ਸਾਂਝਾ ਉਮੀਦਵਾਰ, ਚਾਹੇ ਆਪਾਂ ਰਾਣਾ ਗੁਰਜੀਤ ਸਿੰਘ ਦੀ ਗੱਲ ਕਰਦੇ ਆ, ਚਾਹੇ ਆਪਾਂ ਬੀਜੇਪੀ ਦੀ ਗੱਲ ਕਰਦੇ ਆ, ਚਾਹੇ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਦੇ ਆ, ਸਾਥੀਓ, ਇਹਨਾਂ ਨੇ ਹਮੇਸ਼ਾ ਲੁੱਟਿਆ ਤੇ ਕੁੱਟਿਆ। ਜੇ ਆਪਾਂ ਕਪੂਰਥਲੇ ਦੀ ਗੱਲ ਕਰਦੇ ਆ, ਕਪੂਰਥਲੇ ਦਾ ਬੇੜਾ ਗਰਕ ਰਾਣਾ ਗੁਰਜੀਤ ਸਿੰਘ ਨੇ, ਅਕਾਲੀ ਭਾਜਪਾ ਨੇ, ਸਾਥੀਓ, ਇਹਨਾਂ ਲੋਕਾਂ ਨੇ ਮੈਂ ਸਮਝਦਾ ਕਪੂਰਥਲੇ ਦਾ ਬੇੜਾ ਗਰਕ ਕਰਕੇ ਰੱਖਤਾ। ਜੇ ਆਪਾਂ ਭਾਜਪਾ ਦੇ ਕੈਂਡੀਡੇਟ ਦੀ ਗੱਲ ਕਰਦੇ ਆ ਸਾਥੀਓ, ਪਹਿਲਾਂ ਸ਼੍ਰੋਮਣੀ ਅਕਾਲੀ ਦਲ 'ਚ ਸੀਗਾ, ਉਦੋਂ ਬੀਜੇਪੀ ਨੂੰ ਗਾਲਾਂ ਕੱਢਦਾ ਸੀਗਾ, ਅੱਜ ਉਹ ਬੀਜੇਪੀ 'ਚ ਖੁਦ ਆ ਗਿਆ ਵਾ। ਸਾਥੀਓ, ਇਹ ਕੈਂਡੀਡੇਟ ਜਿਹੜੇ ਹੈਗੇ ਆ, ਜਿੱਦਾਂ ਕਹਿੰਦੇ ਨਾ ਕਿ ਜਦੋਂ ਮੀਂਹ ਪੈਂਦਾ ਡੱਡੂ ਬਾਹਰ ਆਉਂਦੇ ਆ, ਪਰ ਏਕਤਾ ਪਾਰਟੀ ਹਮੇਸ਼ਾ ਮੈਂ ਸਮਝਦਾ ਸਮਾਜ 'ਚ ਵਿਚਰਦੀ ਹੈ, ਸਮਾਜ ਦਾ ਕੰਮ ਕਰਦੀ ਹੈ। ਜੇ ਆਪਾਂ ਚਾਹੁੰਦੇ ਆ ਕਿ ਇਹਨਾਂ ਚੋਰਾਂ ਠੱਗਾਂ ਕੋਲੋਂ ਕਪੂਰਥਲੇ ਨੂੰ, ਹਲਕਾ ਖਡੂਰ ਸਾਹਿਬ ਨੂੰ ਜੇ ਆਪਾਂ ਬਚਾਉਣਾ ਤੇ ਸਾਥੀਓ, ਸਰਦਾਰ ਪਰਮਜੀਤ ਸਿੰਘ ਜੀ ਹਮੇਸ਼ਾ ਮੈਂ ਸਮਝਦਾ ਇੱਕ ਜ਼ਿਮੀਂਦਾਰ ਹੈਗੇ ਆ, 10 ਸਾਲ ਤੋਂ ਲਗਾਤਾਰ ਇਹ ਸਾਥੀ ਨੇ ਏਕਤਾ ਪਾਰਟੀ ਦੀ ਮਦਦ ਕੀਤੀ ਹੈ, ਸਮਾਜ ਦਾ ਕੰਮ ਕੀਤਾ। ਜੇ ਆਪਾਂ ਇਕੱਲੇ ਕਪੂਰਥਲੇ ਨੂੰ ਬਚਾਉਣਾ ਤੇ ਫੇਰ ਸਾਥੀਓ ਇਹਨਾਂ ਧਨਾਢ ਜਗੀਰਦਾਰਾਂ ਕੋਲੋਂ ਫੇਰ ਆਪਾਂ ਨੂੰ ਬਚਣ ਦੀ ਲੋੜ ਹੈਗੀ ਹੈ। ਕਪੂਰਥਲੇ ਦੇ ਵਿੱਚ ਇਸੇ ਚੌਂਕ ਦੇ ਉੱਪਰ ਕਈ ਵਾਰੀ ਕਾਂਗਰਸ ਪਾਰਟੀਆਂ ਦੇ ਕੌਂਸਲਰਾਂ ਦੇ ਨਾਂ ਲੈ ਕੇ ਸਰਕਾਰਾਂ ਨੂੰ ਮੰਗ ਪੱਤਰ ਭੇਜੇ ਆ। ਜੇ ਆਪਾਂ ਆਪ ਦੀ ਗੱਲ ਕਰਦੇ ਆ, ਜਦੋਂ ਸਰਕਾਰ ਬਣਨੀ ਸੀਗੀ, ਵੱਡੀਆਂ ਵੱਡੀਆਂ ਗਰੰਟੀਆਂ ਦਿੰਦੇ ਸੀਗੇ ਤੇ ਜਿੱਦਣ ਅਸੀਂ ਜਾਂ ਪੰਜਾਬ 'ਚ ਸਾਡੀ ਸਰਕਾਰ ਬਣ ਗਈ ਤੇ ਅਸੀਂ ਉਦਣ ਹੀ 1000 ਰੁਪਇਆ ਬੀਬੀਆਂ ਨੂੰ ਦਿਆਂਗੇ। ਸਾਥੀਓ, ਇਹ ਤੇ ਵੱਡੇ ਠੱਗ ਨਿਕਲੇ, ਚੋਰਾਂ ਕੋਲੋਂ ਪਹਿਲਾਂ ਭੱਜੇ ਸੀ ਲੋਕ ਤੇ ਚੋਰਾਂ ਨੂੰ ਫੇਰ ਲਿਆਂਦਾ। ਤੇ ਸਾਥੀਓ, ਖਾਸ ਤੌਰ ਤੇ ਇਹ ਚਾਰੇ ਪਾਰਟੀਆਂ ਕੋਲੋਂ ਬਚਣ ਦੀ ਲੋੜ ਹੈਗੀ ਹੈ। ਇਹ ਲਾਲਿਆਂ ਦੀ ਪਾਰਟੀਆਂ, ਇਹ ਜ਼ਿਮੀਂਦਾਰਾਂ ਦੀਆਂ ਪਾਰਟੀਆਂ। ਜੇ ਭਾਜਪਾ ਦੀ ਗੱਲ ਕਰਦੇ ਆ, ਅੱਜ ਸਾਥੀਓ ਕਈ ਕਿਸਾਨ ਮੋਦੀ ਨੇ ਮਰਵਾਤੇ ਆ। ਦਿਹਾੜੀ 'ਚ 20-20 ਸੂਟ ਬਦਲਦਾ ਵਾ, ਕਹਿੰਦਾ ਮੈਂ ਚਾਹ ਵਾਲਾ ਵਾਂ। ਉਹਨੂੰ ਕਹ ਲਿਆ ਦਿਖਾ ਪ੍ਰੂਫ, ਕਿੱਥੇ ਚਾਹ ਵੇਚਦਾ ਸੀਗਾ? ਜਿਹਨੇ ਆਪਣਾ ਪਰਿਵਾਰ ਬਾਹਰ ਕੱਢਤਾ, ਆਪਣੇ ਆਪ ਨੂੰ ਛੜਾ ਸਮਝਦਾ, ਉਹਦੇ ਬੱਚੇ ਆ, ਉਹਦੀ ਜਨਾਨੀ ਹੈ। ਸਾਥੀਓ, ਮੈਂ ਖਾਸ ਤੌਰ ਤੇ ਬੀਜੇਪੀ ਨੂੰ ਕਹਿਣਾ ਚਾਹੁੰਦਾ ਕਿ ਵੋਟਰਾਂ ਨੂੰ ਆਪਾਂ ਝੂਠ ਨਾ ਮਾਰੀਏ। ਜੇ ਵਾਕਈ ਮੋਦੀ 'ਚ ਦਮ ਹੈਗਾ, ਜੇ ਵਾਕਈ ਕਹਿੰਦਾ ਮੈਂ ਪਾਵਰਫੁੱਲ ਹਾਂ, ਤੇ ਕਿਸਾਨਾਂ ਦੀਆਂ ਮੰਗਾਂ ਮੰਨੇ। ਕਈ ਕਿਸਾਨ ਮੋਦੀ ਨੇ ਮਰਵਾਤੇ ਆ। ਜੇ ਵਾਕਈ ਤਾਲ ਆਵੇ, ਸਧਾਰਨ ਬਣ ਕੇ ਲੋਕਾਂ 'ਚ ਰਵੇ। ਇਸ ਕਰਕੇ ਸਾਥੀਓ, ਮੈਂ ਖਾਸ ਤੌਰ ਤੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਇਹਨਾਂ ਠੱਗਾਂ ਚੋਰਾਂ ਕੋਲੋਂ ਬਚਣਾ, ਜੇ ਆਪਾਂ ਸਮਾਜ ਨੂੰ ਬਚਾਉਣਾ, ਨਸ਼ਿਆਂ ਤੋਂ ਮੁਕਤ ਪਾਣਾ, ਨੌਜਵਾਨਾਂ ਨੂੰ ਆਪਾਂ ਸਹੀ ਰਸਤੇ ਪਾਣਾ, ਤੇ ਫੇਰ ਆਪਾਂ ਨੂੰ ਜਿਹੜਾ ਵਾ ਸਾਰੇ ਰਸਤੇ ਛੱਡ ਕੇ ਏਕਤਾ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਪਾਉਣ ਦੀ ਆਪਾਂ ਨੂੰ ਲੋੜ ਹੈਗੀ ਹੈ। ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਸਰਕਾਰਾਂ ਨੂੰ ਛੱਡ ਕੇ ਕਿਸੇ ਏਕਤਾ ਪਾਰਟੀ ਦੇ ਦਫ਼ਤਰ ਆਣ ਕੇ ਦੇਖੋ, ਬਗੈਰ ਪੈਸਿਆਂ ਤੋਂ, ਬਗੈਰ ਕਿਸੇ ਲਾਲਚ ਤੋਂ ਸਮਾਜ ਦੇ ਕੰਮ ਹੁੰਦੇ ਆ। ਦੇਖੋ ਤਾਂ ਕਿ ਲਾਲਿਆਂ ਕੋਲ ਜਾਓ ਤਾਂ ਅਗਲਾ ਕਹਿੰਦਾ, ਮੇਰੇ ਕੋਲ ਫੈਲਤੀ ਟਾਈਮ ਹੈ ਨਹੀਂਗਾ, ਮੈਂ ਸੈਲਰ ਜਾਣਾ। ਤੇ ਅੱਜ ਕਿਸੇ ਨੂੰ ਫੋਨ ਕਰੋ, ਭੱਜ ਕੇ ਤੁਹਾਡੇ ਅੱਗੇ ਆਉਣ ਨੂੰ ਤਿਆਰ ਹੈਗਾ ਵਾ। ਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਥੀ ਸਾਡਾ ਜਿਹੜਾ ਬਿਲਕੁਲ ਨੌਜਵਾਨ ਹੈਗਾ, ਲੋਕਾਂ ਦੇ ਦਿਲਾਂ ਦੀ ਧੜਕਣ ਹੈਗਾ, ਜਿੱਤ ਹਾਰ ਉਹ ਮਾਲਕ ਦੀ ਕਿਰਪਾ ਕਰਨੀ ਹੈ, ਕਿਸੇ ਕੈਂਡੀਡੇਟ ਨਹੀਂ ਕਰਨੀ। ਇਸ ਕਰਕੇ ਮੈਂ ਫੇਰ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਝਾੜੂ ਵਾਲਿਆਂ ਕੋਲ ਬਚਣ ਦੀ ਲੋੜ ਹੈਗੀ ਹੈ। ਇਹ ਰੋਡ ਸ਼ੋਅ ਕਿਉਂ ਕਰਦੇ ਝਾੜੂ ਵਾਲੇ? ਜਾਣ ਮਹੱਲਿਆਂ 'ਚ, ਜੇ ਵਾਕਈ ਕਹਿੰਦੇ ਅਸੀਂ ਆਮ ਪਾਰਟੀ ਦੇ ਹੈਗੇ ਹਾਂ ਤੇ ਮਹੱਲਿਆਂ 'ਚ ਜਾਣ। ਕਦੀ ਸਮਾਜ ਦਾ ਕੰਮ ਕੀਤਾ ਕਦੀ ਇਹਨਾਂ ਨੇ? ਜਾਂ ਕਿਸੇ ਵਿੱਚ ਵਿਚਰੇ ਆ? ਸਮਾਜ 'ਚ ਜੇ ਕੋਈ ਵਿਚਰਿਆ, ਏਕਤਾ ਪਾਰਟੀ ਵਿਚਰੀ ਹੈ। ਇਸ ਕਰਕੇ ਇਹਨਾਂ ਠੱਗਾਂ ਚੋਰਾਂ ਕੋਲੋਂ ਬਚ ਕੇ ਜੇ ਆਪਾਂ ਸਹੀ ਸਮਾਜ 'ਚ ਕੰਮ ਕਰਨਾ ਜਾਂ ਸਹੀ ਸਮਾਜ ਨੂੰ ਆਪਾਂ ਸਹੀ ਦਿਸ਼ਾ ਤੱਕ ਲਿਆਉਣਾ, ਤੇ ਫੇਰ ਸਾਥੀਓ, ਇਹਨਾਂ ਤਕੜੀ ਪੰਜੇ ਪੁਲ ਛੱਡਣ ਦੀ ਲੋੜ ਹੈਗੀ ਹੈ। ਏਕਤਾ ਪਾਰਟੀ ਦਾ ਦਾਮਨ ਫੜੋ। ਜੇ ਆਪਾਂ ਲਗਾਤਾਰ 5 ਸਾਲ ਸਮਾਜ ਕੋਲੋਂ ਫ੍ਰੀ ਕੰਮ ਲੈਣਾ, ਪ੍ਰਸ਼ਾਸਨ ਕੋਲੋਂ ਫ੍ਰੀ ਕੰਮ ਲੈਣਾ, ਤੇ ਫੇਰ ਤੁਹਾਨੂੰ ਜਿਹੜਾ ਵਾ ਏਕਤਾ ਪਾਰਟੀ ਦਾ ਸਾਥ ਦੇਣਾ ਪਊਗਾ। ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਝਾੜੂ ਵਾਲੇ ਕਹਿੰਦੇ ਆ, ਅਸੀਂ ਸਮਾਜ ਦਾ ਬਹੁਤ ਕੰਮ ਕੀਤਾ। ਅਸੀਂ ਕਹਿੰਦੇ